ਦੀ ਅਸੀਂ ਅੱਜ ਮਾਨਯੋਗ ਮੈਂਬਰ ਪਾਰਲੀਮੈਂਟ ਸੰਜੀਵ अरोड़ा ਜੀ ਮੈਂਬਰ ਰਾਜ ਸਭਾ ਉਹਨਾਂ ਦੀ ਅਗਵਾਈ ਹੇਠ ਅੱਜ ਅਸੀਂ ਵਿਮੈਨਸ ਦਿਤੇ ਪੀਏਯੂ ਦੇ ਵਿੱਚ ਅਸੀਂ ਫੰਕਸ਼ਨ ਕੀਤਾ ਹੈਗਾ ਇਹ ਜਿਹੜਾ ਅੱਜ ਅਸੀਂ ਫੰਕਸ਼ਨ ਕੀਤਾ ਇਹਦੇ ਵਿੱਚ ਅਸੀਂ ਵਿਮਨ ਰਾਈਟਸ ਬਾਰੇ ਜਾਣੂ ਕਰਾਇਆ ਨਾਲ ਹੀ ਜਿਹੜਾ ਐਮਪੀ ਸਾਹਿਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੇ ਪਬਲਿਕ ਲਾਇਬ੍ਰੇਰੀਜ਼ ਦੇ ਵਿੱਚ ਕਨਸਟੀਟਿਊਸ਼ਨ ਜਿਹੜੀ ਪਾਰਲੀਮੈਂਟ ਦੇ ਵਿੱਚ ਜਿਹੜੀ ਕਾਪੀ ਮਿਲਦੀ ਹੈ ਵਿਚ ਦਾ ਸਪੈਸ਼ਲ ਕਾਪੀ ਉਹ ਮੁਹਈਆ ਕਰਾਈ ਹੈ ਅਸੀਂ ਹੋਰ ਵੀ ਜਿਹੜੀ ਹੈ ਕਿ ਡਿਮਾਂਡ ਹਰ ਸਰਕਾਰੀ ਸਿਟੀਨੇ ਸੈਕੰਡਰੀ ਸਕੂਲ ਹਾਈ ਸਕੂਲ ਦੇ ਕਿ ਪਹਚਾਂਗੇ ਨਾਲ ਹੀ ਅਸੀਂ ਇੱਕ ਇੱਕ セミਨਾਰ ਵੀ ਆਰਗੇਨਾਈਜ਼ ਕੀਤਾ ਹੈ ਲੈਕਚਰ ਆਰਗੇਨਾਈਜ਼ ਕੀਤਾ ਹੈ ਜਿਹਦੇ ਵਿੱਚ ਕਨਸਟੀਟਿਊਸ਼ਨ ਤੇ ਔਮਨ ਰਾਈਟਸ ਕਿਸ ਤਰ੍ਹਾਂ ਇੰਟਰਮਿੰਗਲ ਹੁੰਦੇ ਹੈ ਤੇ ਕਿਸ ਤਰ੍ਹਾਂ ਜਿਹੜੇ ਆਪਣੇ ਫੀਮੇਲਸ ਹੈ ਉਹਨਾਂ ਦੇ ਰਾਈਟਸ ਨੂੰ ਕਿਸ ਤਰ੍ਹਾਂ ਐਕਸਰਸਾਈਜ਼ ਕੀਤਾ ਜਾਣਾ ਹੈ ਕੀ ਕੁਝ ਆਪਣੇ ਲੀਗਲ ਪ੍ਰੋਵੀਜ਼ਨਸ ਹੈ ਉਹ ਦੱਸਿਆ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਰੇ ਜਿਹੜੇ ਹੈਗੇ ਲੁਧਿਆਣਾ ਦੇ ਬਿਲਾਵਾਨਾ ਦੇ ਆਪਣੇ ਸਾਰੇ ਵਿਮੈਨ ਨੂੰ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਮੈਨੂੰ ਬਹੁਤ ਹੀ ਅੱਜ ਖੁਸ਼ੀ ਹੈ ਜੀ ਔਰ ਮੈਂ ਤੁਹਾਡੇ ਜ਼ਰੀਏ ਵੀ ਸਾਰੇ ਬੰਬਈ ਨੂੰ ਹੈਪੀ ਔਮੈਨਸ ਡੇ ਦੀ ਗ੍ਰੀਟਿੰਗਸ ਦੇਣਾ ਔਰ ਵਧਾਈਆਂ ਦੇਣਾ ਔਰ ਅੱਜ ਜਿਹੜਾ ਫੰਕਸ਼ਨ ਹੋਇਆ ਬਹੁਤ ਚੰਗੀ ਤਰ੍ਹਾਂ ਏ ਆਰਗੇਨਾਈਜ਼ ਕੀਤਾ ਗਿਆ ਬੀਸੀ ਤੋਂ ਬਾਈ ਬੀਸੀ ਸਾਹਿਬ ਨੇ ਬੜਾ ਪਰਸਨਲ ਇੰਟਰਸਟ ਲੈ ਕੇ ਕੀਤਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਡੀਸੀ ਸਾਹਿਬ ਜੋਰਵਾਲ ਸਾਹਿਬ ਨੇ ਔਰ ਇਹ ਬੜਾ ਇਨਫੋਰਮੇਟਿਵ ਫੰਕਸ਼ਨ ਸੀਗਾ ਸਾਰੇ ਜਿਹੜੇ ਸਪੀਕਰ ਹੈ ਬੜਾ ਚੰਗਾ ਬੋਲੇ ਇੱਕ ਪ੍ਰੈਜੈਂਟੇਸ਼ਨ ਵੀ ਦਿੱਤੀ ਗਈ ਕਿ ਕਿਸ ਤਰ੍ਹਾਂ ਸਾਡੇ ਦੇਸ਼ ਵਿੱਚ ਵੂਮਨ 엠ਪਾਵਰਮੈਂਟ ਵੱਧ ਰਹੀ ਹੈ ਔਰ ਕਈ ਚੀਜ਼ਾਂ ਅਸੀਂ ਵਰਲਡ ਐਵਰੇਜ ਤੋਂ ਵੀ ਅੱਗੇ ਨਿਕਲ ਚੁੱਕੇ ਹਾਂ ਜਿਸ ਤਰ੍ਹਾਂ ਕਿ ਮੈਂ ਇੱਕ ਕ एग्जांपल ਤੁਹਾਨੂੰ ਦੇਣਾ ਕਿ ਜਿਹੜੇ ਪਾਇਲਟ ਹੈ ਵਰਲਡ ਦੀ ਐਵਰੇਜ 5 ਪੁਆਇੰਟ ਕੁਝ ਪਰਸੈਂਟ ਆ ਆਪਣੀ ਇੰਡੀਆ ਦੀ ਐਵਰੇਜ 15 ਪਰਸੈਂਟ ਆ ਸੋ ਔਰ ਪਾਰਲੀਮੈਂਟ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨਾਂ ਬਿਲ ਪਾਸ ਹੋਇਆ ਸੀ ਕਿ 50% ਆਫ ਐਮਪੀਜ਼ ਵਿਲ ਬੀ ਔਮਨੋ ਹਲੇ ਟਾਈਮ ਲੱਗਣਾ ਹੈ ਉਹਨੂੰ ਇੰਪਲੀਮੈਂਟ ਹੋਣ ਦੇ ਪਰ ਚਲੋ ਪ੍ਰੋਸੈਸ ਤਾਂ ਚੱਲੂ ਹੋਇਆ ਮੈਂ ਕਲਕਤਾ ਕਾ ਬ੍ਰਿਟਿਸ਼ ਕਾਲ ਨਾਮ ਦੇ ਮਾਮਲੇ ਵਿੱਚ ਜਿਸਾਬ ਕਮਨ ਜੀ ਆਸ਼ੂ ਬਿਟੀ ਸੰਗਤ 44000 ਬਿਟੀ ਜੇ ਕਿਵੇਂ ਸੰਭਲ ਆਜੇ ਬੋਮੇਸ ਜੀ ਇਹ ਮੇਰੇ ਖਾਲਾਪਾ ਬੋਮੇਨ ਤੱਕ ਰੱਖੀ ਹੈ ਇੱਕ ਬਾਕੀ ਸਵਾਲ ਚੱਲ ਰਿਹਾ ਹੈ ਜੀ ਜੀ ਦੀ ਇਸ ਸੰਗਤ ਇਹ ਜਿਹੜਾ ਕਨਸਟੀਟਿਊਸ਼ਨ ਹੈ ਨਾ ਇੰਡੀਆ ਦੀ ਕਾਪੀ ਹੈ ਜੀ ਇਹ ਸਿਰਫ ਪਾਰਲੀਮੈਂਟ ਵਿੱਚ ਹੁੰਦੀ ਹੈ ਔਰ ਇਹ ਕੈਲੀਗ੍ਰਾਫਿਕਲੀ ਰੈਟਰ ਹੈ ਔਰ ਇਹ ਬੜੀ ਇਨਫੋਰਮੇਟਿਵ ਹੈਗੀ ਆ ਇਹ ਦੇਖੋ ਇਹ ਇੱਕ ਇੱਕ ਤਰ੍ਹਾਂ ਦੀ ਹੋਲੀ ਬੁੱਕ ਹੈ ਆਪਣੀ ਡੈਮੋਕ੍ਰੇਸੀ ਲਈ ਐਦੀ ਹੋਈ ਕਸਮ ਖਾ ਕੇ ਸਾਰੇ ਮੈਂਬਰ ਪਾਰਲੀਮੈਂਟ ਦੇ ਹਾਰੇ ਸਾਰੇ ਆਪਣੇ ਜਿਹੜੇ ਲੈਜਿਸਲੇਟਰ ਇਲੈਕਟ ਹੁੰਦੇ ਹੈ ਪ੍ਰਾਈਮ ਮਿਨਿਸਟਰ ਸਾਹਿਬ ਹੈ ਪ੍ਰੈਜ਼ੀਡੈਂਟ ਸਾਹਿਬ ਹੈ ਸੋ ਮੈਂ ਇਹ ਚਾਹੁੰਦਾ ਕਿ ਜਿਆਦਾ ਤੋਂ ਜਿਆਦਾ ਬੱਚਿਆਂ ਨੂੰ ਪਤਾ ਲੱਗੇ ਔਰ ਸ਼ੌਕ ਆਪੀ ਅੱਜ ਮੈਂ ਡਿਪਟੀ ਕਮਿਸ਼ਨਰ ਦੇ ਸਾਹਿਬ ਨੂੰ ਦਿੱਤੀ ਹੈ ਇਹ ਸਕੂਲਾਂ ਵਿੱਚ ਸੀਨੀਅਰ ਸੈਕੰਡਰੀ ਸਕੂਲ ਤੇ ਜਿਹੜੀਆਂ ਪਬਲਿਕ ਲਾਇਬ੍ਰੇਰੀਜ਼ ਆ ਉਹਦੇ ਵਿੱਚ ਵੰਡਨਗੇ ਜੇ ਹੋਰ ਵੀ ਕੁਝ ਘਟ ਗਈਆਂ ਜਾਂ ਹੋਰ ਚਾਹੀਦੀਆਂ ਹੋਣਗੀਆਂ ਤੇ ਮੈਂ ਇਹਨਾਂ ਦਾ ਇੰਤਜ਼ਾਮ ਕਰਕੇ ਦਵਾਂਗਾ। ਤੁਸੀਂ ਅੱਛੀ ਉਸਤਾਦ ਹੋੜਾ ਕਿ ਤੁਹਾਨੂੰ ਕੀ ਚਾਹੀਦੀ ਹੈ ਅੰਕੇਜੂ ਸਾਹਿਬ ਨਾਲ ਘਾਟਨ ਦਾ ਕਿੰਨੀ ਸੱਤੀ ਵਿੱਚ ਆਲਮੋਸਟ ਕੰਪਲੀਟ ਹੈ ਜੀ ਅਗਲੇ ਹਫਤੇ ਡਿਟੇਲਸ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ।